ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਸ਼ੁਰੂਆਤ ਕਰਦੇ ਹਾਂ ਨਵੇਂ ਵਲੌਗ ਦੀ। ਟਾਈਮ ਹੋ ਗਿਆ ਜੀ ਸਵੇਰ ਦੇ ਸਾਢੇ ਛੇ ਤੇ ਅਸੀਂ ਉੱਠ ਗਏ, ਸਾਰਿਆਂ ਨੇ ਮੂੰਹ ਹੱਥ ਧੋ ਲਏ ਆ ਤੇ ਮੈਂ ਚਾਹ ਲੈ ਕੇ ਆਈ ਸੀਗੀ। ਤੇ ਬਾਹਰ ਕਾਫੀ ਜ਼ਿਆਦਾ ਮੀਂਹ ਪੈ ਰਿਹਾ ਆ, ਹਨੇਰ ਹਨੇਰ ਜਿਹਾ ਹੀ ਹੋਇਆ ਪਿਆ, ਦੇਖੋ ਕਿੰਨਾ ਮੀਂਹ ਪੈ ਰਿਹਾ। ਤੇ ਮੈਂ ਉੱਠ ਕੇ ਕੂਲਰ ਬੰਦ ਕੀਤਾ, ਸਮਾਂ ਨਾਲ ਹੀ ਉੱਠ ਖੜਿਆ ਨਾ। ਸਾਨੂੰ ਮੈਂ ਇਹ ਕਹਿੰਦੇ ਕੂਲਰ ਬੰਦ ਕਰ ਦੇ, ਮੈਂ ਕਿਹਾ ਇਹਨੇ ਉੱਠ ਜਾਣਾ। ਐਨ ਲੁਕਿਆ ਪਿਆ ਸੀ ਕੰਬਲ 'ਚ ਤੇ ਨਾਲ ਹੀ ਉੱਠ ਕੇ ਬਹਿ ਗਿਆ, ਹਨਾ ਕਾਕੇ? ਚਲੋ ਠੀਕ ਆ ਜੀ, ਚਾਹ ਪੀ ਲਈਏ ਫਿਰ ਅਸੀਂ। ਟਾਈਮ ਦੇਖੋ ਸਾਢੇ ਛੇ ਹੋਏ, ਅੱਗੇ ਆ ਇਹ ਦਸ ਮਿੰਟ ਘੜੀ। ਹਾਂਜੀ ਜੀ, ਟਾਈਮ ਹੋ ਗਿਆ ਸਾਢੇ ਤਿੰਨ ਤੇ ਮੀਂਹ ਮੂੰਹ ਕਾਫੀ ਸਵੇਰ ਦੇ ਪੈ ਗਏ ਆ। ਹੁਣ ਵੀ ਭੂਰ ਜਿਹੀ ਪੈਂਦੀ ਸੀਗੀ ਤੇ ਹਟ ਗਈ ਆ। ਬਾਕੀ ਸਮਰ ਦੇ ਪਾਪਾ ਨੇ ਬਣਾਈ ਸੀਗੀ ਮੈਗੀ ਜਿਹੀ, ਹੁਣ ਰਸੋਈ 'ਚ ਚੰਗਾ ਹੀ ਖਲਾਰਾ ਖਲੂਰਾ ਪਾ ਕੇ ਆਏ ਹੋਣੇ ਆ ਤੇ ਅਸੀਂ ਖਾ ਕੇ ਹਟੇ ਸੀਗੇ ਬਸ। ਆਹ ਸਮਰ ਦੇਖ ਲਓ, ਆਹ ਪਾ ਕੇ ਬੈਠਾ ਆ ਕੱਪੜੇ,
ਤੇ ਮੈਂ ਸੋਹਣਾ ਬਾਬੂ ਬਣਿਆ।
ਨਵੇਂ ਬੂਟ ਪਾਏ ਆ। ਇਹਨੂੰ ਅਸੀਂ ਵਿਆਹ ਤੇ ਲੈ ਕੇ ਦਿੱਤੇ ਸੀ, ਉਦੋਂ ਤਾਂ ਇਹਨੇ ਪਾਏ ਨਹੀਂ, ਕਹਿੰਦਾ ਮੈਂ ਨਹੀਂ ਪਾਉਣੇ। ਤਾਂ ਮੁੜ ਕੇ ਗਰਮੀ ਆ ਗਈ, ਹੁਣ ਇਹਦੇ ਪੂਰੇ ਪੂਰੇ ਜਿਹੇ ਹੀ ਆ ਇਹ। ਹੁਣ ਪਾਈ ਫਿਰਦਾ ਆ, ਕਹਿੰਦਾ ਵਾਂਢੇ ਜਾਣਾ ਆ। ਨੇ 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 ਨੇ
ਮੈਂ ਕੋਟੇ ਲਾਣਾ ਦੇ।
ਕੋਠੇ ਤੇ ਜਾਣਾ ਤੂੰ?
ਆਂਦੇ।
ਕੀ ਦੇ?
ਕਾਟੂ ਨਾਨੇ ਕਾਂਕਾ ਕੋਟੇ ਜਾਣਾ ਦੇ।
ਪਹਿਲਾਂ ਕਹ ਸਤਿ ਸ਼੍ਰੀ ਅਕਾਲ।
ਚੱਟੀ ਕਰਨਾ ਨਹੀਂ।
ਚਾਚੀ ਕਾਲ ਨਹੀਂ ਕਰਨਾ ਨੀ, ਚਾਚੀ ਨਹੀਂ ਕਰਨਾ ਨੀ।
ਕੋਟੇ ਲਾਣਾ ਦੇ ਦੇ।
ਜਾਓ ਘੁਮਾ ਲਿਆਓ।
ਚੱਲਦੇ ਆ।
ਜਾ ਮੰਮਾ।
ਹਾਂ, ਬੋਤਲ ਲੈ ਕੇ ਆ ਮੇਰੇ ਮਗਰ ਮਗਰ, ਰਸੋਈ ਚ ਆ ਜਾ। ਚਲੋ ਕੰਮ ਕਰੋ, ਆ ਜਾ ਰਸੋਈ ਚ ਲੈ ਆ।
ਆ ਲੈ ਜਾ ਬੋਤਲ ਕੋਈ।
ਤੇ ਸਵਾ ਤਿੰਨ ਹੋ ਗਏ ਆ ਜੀ ਤੇ ਲੈ ਕੇ ਆਏ ਆ ਸੂਜੀ ਤੇ ਇੰਨੇ ਕੁ ਭਾਂਡੇ ਆ ਆਪਣੇ ਧੋਣ ਵਾਲੇ। ਤੇ ਇੱਧਰ ਦੇਖੋ ਖਲਾਰਾ ਖਲੂਰਾ ਪਾਇਆ ਚੰਗਾ ਹੀ ਨਹੀਂ। ਲਿਓ, thank you.
ਕੋਟੇ ਜਾਣਾ ਦੇ।
ਚਲੋ ਪਾਪਾ ਚੱਲੇ ਪੁੱਤ ਕੋਠੇ ਤੇ। ਇਹ ਜਾ ਓਏ, ਵਿਚਾਰੇ ਨੇ ਕਿੰਨਾ ਕੰਮ ਕੀਤਾ। ਹਾਂ, ਬੂਟ ਪਾਈ ਫਿਰਦਾ। ਤੇ ਕੜਾਹ ਬਣਾਉਣਾ ਆ, ਵੈਸੇ ਹੀ ਬਣਾਉਣਾ ਸੀ, ਮੱਥਾ ਜਿੱਦਾਂ ਇਦਾਂ ਨਹੀਂ ਟੇਕਣਾ ਹੈਗਾ, ਉੱਦੀ ਸੂਜੀ ਦਾ ਕੜਾਹ ਬਣਾਉਣਾ ਆ। ਜ਼ਿਆਦੇ ਆ ਸੂਜੀ ਇਹ ਵੀ, ਕਿੰਨਾ ਹੀ ਬਣ ਜਾਣਾ, ਇੰਨਾ ਖਾ ਨਹੀਂ ਹੁੰਦਾ ਫੇਰ। ਚਲੋ ਠੀਕ ਆ ਜੀ, ਤੁਸੀਂ ਏਦਾਂ ਮੇਰੀ ਵੀਡੀਓ ਦੇ ਨਾਲ ਬਣੇ ਰਹੋ।
ਮੈਂ ਕੁੱਤੇ ਮੈਂ ਦੇ ਰਾਤ ਨਹੀਂ ਕੁੱਤੇ ਰਹਿਣਾ ਦੇ।
ਕੋਠੇ ਤੇ ਰਹਿਣਾ ਕਹਿੰਦਾ ਮੈਂ। ਪਾਣੀ ਪਾਣੀ ਹੋ ਗਿਆ।
ਪਾਪਾ ਕੁੱਤੇ ਨਹੀਂ ਰਹਿਣਾ ਦੇ।
ਕੋਠੇ ਤੇ ਰਹਿਣਾ।
ਨਹੀਂ ਦੇ।
ਹੂੰ ਤੇਰੀ ਥੱਲੇ।
ਹਾਂਜੀ ਜੀ, ਸੂਜੀ ਆਪਾਂ ਛਾਣ ਲਈ ਦੋ ਤਿੰਨ ਵਾਰ, ਕਿਉਂਕਿ ਬਰਸਾਤਾਂ ਨਾ ਪਤਾ ਨਹੀਂ ਹੁੰਦਾ ਸੁੰਡੀ ਨਾ ਹੋਵੇ ਵਿੱਚ।
ਨਹੀਂ ਮਾਮਾ।
ਤੇ ਘੇ ਇੱਧਰ ਆਪਾਂ ਦੇਸੀ ਪਾ ਲਿਆ ਆ ਤੇ ਗਰਮ ਹੋ ਗਿਆ ਆ, ਇਹਦੇ ਵਿੱਚ ਆਪਾਂ ਪਾ ਦਾਂਗੇ ਹੁਣ ਸੂਜੀ।
ਦੇਣਾ। ਆ ਧੋ ਕੇ ਦੇਣਾ, ਧੋ ਕੇ। ਆ ਫੜੀ।
ਪਰੇ ਰਹਿ ਪੁੱਤ ਤੂੰ ਉਧਰ ਨੂੰ ਹੀ।
ਪਾਪਾ ਦੇ।
ਆ ਲੈ, ਧੋ ਕੇ ਦੇਣਾ।
ਇੱਧਰ ਮੈਂ ਪਾਣੀ ਉਹ ਕਰ ਲਿਆ ਆ ਖੰਡ ਪਾ ਕੇ। ਬਸ ਆਪਾਂ ਕੁਛ ਪਾਉਣਾ ਨੀਗਾ ਵਿੱਚ ਇਹਦੇ, ਬਸ ਸੂਜੀ ਭੰਨ ਕੇ ਤਾਂ ਉਹ ਪਾ ਦੇਣਾ।
ਆ ਲੈ।
ਠੂਠੀ ਲੈ ਆਂਦੇ ਭਾਵੇਂ ਵਿੱਚ ਪਾ ਦਿੰਦੇ ਕੱਦੂਕਸ।
ਉਹ ਠੂਠੀ ਮੈਂ ਲਿਆਉਣੀ ਸੀ, ਸੌ ਦੀ ਲਿਆਉਣੀ ਆ, ਪੈਸੇ ਨਹੀਂ ਬਚੇ। ਮੈਂ ਕਿਹਾ ਚੱਲ ਛੱਡ, ਹੁਣ ਕੀ ਲਿਆਉਣਾ ਜਾਣਾ।
ਹਾਂਜੀ ਲਓ ਜੀ, ਕੜਾਹ ਆਪਣਾ ਬਣ ਗਿਆ ਆ। ਤੇ ਨਾ ਹੁਣ ਕੜਾਹੀ ਦੇ ਨਾਲ ਬਿਲਕੁਲ ਨਹੀਂ ਚਿੰਬੜਦਾ ਹੈਗਾ।
ਮਰ ਕੀ ਆ ਇਹ?
ਪਾਪੇ।
ਬਾਬੇ ਨੀਗੇ। ਇਹਨੂੰ ਇਹ ਆ ਵੀ ਬਾਬਿਆਂ ਦੇ ਕੜਾਹ ਪ੍ਰਸ਼ਾਦ ਮਿਲਦਾ ਨਾ, ਉਹ ਕਹਿੰਦਾ ਆ। ਘਰੇ ਅਸੀਂ ਬਣਾਇਆ ਹੀ ਨਹੀਂ ਕਦੀ ਕੜਾਹ, ਉੱਦਾਂ ਹੀ ਮਤਲਬ ਇਹ ਬਣਾਇਆ ਵੀ ਇਹ ਨਹੀਂ ਵੀ ਅਸੀਂ ਮੱਥਾ ਟੇਕਣਾ ਸੀ ਜਾਂ ਉਹਦੇ ਕਰਕੇ ਬਣਾਇਆ, ਵੈਸੇ ਹੀ। ਇਹ ਨਹੀਂ ਸੂਜੀ, ਇਹ ਕਹਿੰਦੇ ਬਈ ਉਹ ਬਣਾ ਲਾ, ਕੜਾਹ ਬਣਾ ਲਾ। ਕਿੰਨਾ? ਹਾਂਜੀ ਜੀ, ਟਾਈਮ ਪੌਣੇ ਕੁ ਛੇ ਹੋ ਗਏ ਆ ਤੇ ਦਾਲ ਆਪਣੀ ਬਣ ਗਈ। ਮਸਰਾ ਮੂੰਗੀ ਦੀ ਦਾਲ ਬਣਾਈ ਆ, ਉਹਨੂੰ ਮੈਂ ਸੀਟੀ ਇੱਕ ਅੱਧੀ ਲਵਾ ਲਈ ਆ ਤੇ ਉਹ ਆਪਣੀ ਬਣ ਗਈ ਆ, ਬਸ ਤੜਕਾ ਰਹਿੰਦਾ ਆ ਤੇ ਤੜਕਾ ਲਾਵਾਂਗੇ। ਪਿਆਜ਼ ਕੱਟ ਲਏ ਆ ਤੇ ਲਸਣ ਛਿੱਲਣਾ ਆ ਹੁਣ ਬਸ, ਤੇ ਫਿਰ ਤੜਕਾ ਲਗਾ ਕੇ ਰੋਟੀ ਰਹਿ ਜਾਣੀ ਆਪਣੀ। ਰੋਟੀ ਮੈਂ ਦੇਖਦੀ ਆ ਚੁੱਲ੍ਹੇ ਤੇ ਬਣਾਉਣੀ ਆ, ਕਿਉਂਕਿ ਗੈਸ ਬਹੁਤ ਜ਼ਿਆਦਾ ਫੂਲ ਹੋਈ ਜਾਂਦਾ ਆ। ਤੇ ਦੇਖਦੇ ਆ ਜੇ ਤਾਂ ਉਹ ਹੋਇਆ ਆ ਗੱਲ ਬਣ ਗਈ ਤਾਂ, ਕਿਉਂਕਿ ਬਾਹਰ ਮੀਂਹ ਪੈ ਰਿਹਾ ਆ ਤੇ ਚੁੱਲ੍ਹੇ ਤੇ ਕੰਮ ਕਰਨਾ ਫਿਰ ਔਖਾ ਹੋ ਜਾਂਦਾ ਆ।
ਪਾਪਾ ਦਾ।
ਆਹ ਬਹੁਤ ਏਦਾਂ ਕਰਦਾ ਆ, ਜੇ ਮੀਂਹ ਲੱਗਾ ਗਾ ਨਾ ਟਿਕਦਾ ਹੀ ਨਹੀਂ।
ਮੈਂ ਤਾਂ ਕਾਟੋ ਨਹੀਂ ਜੀ।
ਓਏ।
ਹਾਂਜੀ ਜੀ, ਦਾਲ ਨੂੰ ਤੜਕਾ ਆਪਾਂ ਲਗਾ ਲਿਆ ਆ ਤੇ ਹੁਣ ਚੁੱਲ੍ਹੇ ਤੇ ਰੋਟੀ ਬਣਾਉਣੀ। ਮੀਂਹ ਥੋੜਾ ਜਿਹਾ ਹਟਿਆ ਆ ਤੇ
ਪਤਲੀ ਹੀ ਰੱਖਣੀ ਸੀ।
ਬਣਾ ਲੈਂਦੀ ਆ।
ਪਾਪਾ ਕਾਟ ਦੇ।
ਕਦੇ ਵੀ ਆ ਸਕਦਾ ਦੁਬਾਰਾ ਫੇਰ।
ਹਾਂਜੀ, ਮੀਂਹ ਹਟਿਆ ਹੀ ਸੀਗਾ, ਮਾੜੀ ਮੋਟੀ ਭੂਰ ਜਿਹੀ ਪੈ ਰਹੀ ਆ ਤੇ ਰੋਟੀ ਬਣ ਗਈ, ਬਸ ਆ ਲਾਸਟ ਰੋਟੀ ਆ। ਹੁਣ ਆਏ ਉੱਠ ਕੇ ਬਣਾਉਣ ਵੀਡੀਓ। ਬਸ ਆਪਣੇ ਸਾਰੇ ਕੰਮ ਕਾਰ ਨਿਬੜ ਗਏ, ਦਾਲ ਵੀ ਬਣ ਗਈ, ਤੜਕਾ ਵੀ ਲਾ ਲਿਆ ਦਾਲ ਨੂੰ ਤੇ ਰੋਟੀ ਵੀ ਬਣਾ ਲਈ, ਭਾਂਡੇ ਵੀ ਧੋ ਲਏ ਆ ਤੇ ਬਸ ਹੁਣ ਵਿਹਲੇ ਆ, ਜਦੋਂ ਖਾਣੀ ਹੋਊਗੀ ਉਦੋਂ ਖਾ ਲਾਂਗੇ ਪਾ ਕੇ ਰੋਟੀ। ਤੇ ਬਾਕੀ ਸਮਰ ਖੇਲਦਾ ਪਿਆ ਅੰਦਰ ਮੰਮੀ ਨਾਲ ਤੇ ਇਹ ਵੀ ਮਸੀ ਟੈਕਦਾ ਹੁਣ, ਐਲਤ ਬਹੁਤ ਕਰਦਾ ਇਹ, ਮਸੀ ਟੈਕਦਾ ਆ। ਜਦੋਂ ਮੈਂ ਪਹਿਲਾਂ ਦਾਲ ਨੂੰ ਤੜਕਾ ਲਾ ਐਨ ਲਾ ਲਿਆ, ਉਦੋਂ ਆਏ ਇਹ ਵੀਡੀਓ ਬਣਾਉਣ। ਫੇਰ ਹੁਣ ਮੈਂ ਰੋਟੀ ਬਣਾ ਲਈ ਸਾਰੀ, ਆ ਐਂਡ ਦੀ ਰੋਟੀ ਸੀਗੀ ਤੇ ਹੁਣ ਆਏ ਵੀਡੀਓ ਬਣਾਉਣ ਵਾਸਤੇ। ਸੇਕ ਘਟ ਗਿਆ ਸੀ, ਮੈਂ ਕਿਹਾ ਕੀ ਕੁਛ ਪਾਉਣਾ ਵਿੱਚ, ਇੰਨੀ ਕੁ ਨੂੰ ਰਾੜ ਲੈਂਦੇ ਆ, ਬੁਝੇ ਹੀ ਗਈ ਅੱਗ ਸਾਰੀ। ਬਸ ਇੱਕ ਪਾਸਾ ਹੀ ਰਹਿੰਦਾ ਆ,
ਤਵਾ ਲਾ ਕੇ ਉਦਾਂ ਦਾ ਸੇਕ ਲਾ ਥੱਲੇ ਰੱਖ ਕੇ।
ਕਾਲੋ ਬਣ ਜਾਂਦੀ ਆ। ਹਾਂਜੀ, ਲਓ ਜੀ, ਆਪਣਾ ਰਾਤ ਦੀ ਰੋਟੀ, ਡਿਨਰ, ਮਸਰਾਂ ਮੂੰਗੀ ਦੀ ਦਾਲ ਨਾਲ ਪਿਆਜ਼ ਤੇ ਅਚਾਰ, ਰੋਟੀ। ਹਾਂਜੀ, ਲਓ ਜੀ, ਟਾਈਮ ਹੋ ਗਿਆ ਸਾਢੇ ਨੌ ਤੇ ਰੋਟੀ ਰੂਟੀ ਖਾ ਲਈ ਆ ਤੇ ਆਪਣੇ ਕੰਮ ਕਾਰ ਨਿਬੜ ਗਏ। ਤੇ ਬਾਕੀ ਇਹ ਵਾਲੇ ਵਲੌਗ ਦਾ ਵੀ ਆਪਾਂ ਇੱਥੇ ਹੀ ਐਂਡ ਕਰਦੇ ਹਾਂ। ਉਮੀਦ ਕਰਦੇ ਤੁਹਾਨੂੰ ਸਾਡਾ ਵਲੌਗ ਜ਼ਰੂਰ ਪਸੰਦ ਆਇਆ ਹੋਊਗਾ। ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਵੀ। ਧੰਨਵਾਦ ਜੀ।